ਸ਼੍ਰੀ ਗਣੇਸ਼ ਚਤੁਰਥੀ ਉਤਸਵ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹਿਲ ਪਰਿਵਾਰ ਵੱਲੋਂ ਗੁਰੂ ਨਾਨਕ ਨਗਰ ਮੇਨ ਬਾਜ਼ਾਰ ਮਜੀਠਾ ਰੋਡ ਵਿਖੇ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਰਾਜਨ ਬਹਿਲ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਵੱਲੋਂ ਪਿਛਲੇ 15 ਸਾਲ ਤੋਂ ਸ਼੍ਰੀ ਗਣਪਤੀ ਮਹਾਰਾਜ ਦਾ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ 7 ਸਤੰਬਰ ਨੂੰ ਉਹਨਾਂ ਦੇ ਗ੍ਰਹਿ ਵਿਖੇ ਸ਼੍ਰੀ ਗਣਪਤੀ ਮਹਾਰਾਜ ਜੀ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ ਅਤੇ 10 ਦਿਨ ਹਰ ਰੋਜ਼ ਹੀ ਪੂਜਾ ਅਰਚਨਾ ਤੋਂ ਬਾਅਦ ਮੂਰਤੀ ਵਿਸਰਜਨ ਕੀਤਾ ਜਾਏਗਾ। ਇਸ ਮੌਕੇ ਗਣਪਤੀ ਜੀ ਦੀ ਪੂਜਾ ਅਰਚਨਾ ਤੋਂ ਬਾਅਦ ਆਰਤੀ ਕੀਤੀ ਗਈ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਕ੍ਰਿਸ਼ਨਾਪੁਰੀ ਵੱਲੋਂ ਗਣਪਤੀ ਬੱਪਾ ਜੀ ਦਾ ਗੁਣਗਾਨ ਕੀਤਾ ਗਿਆ। ਇਸ ਦੌਰਾਨ ਯੁਵਾ ਵੈਸ਼ਨੋ ਦਲ ਦੇ ਪ੍ਰਧਾਨ ਵਿਨੋਦ ਸ਼ਰਮਾ, ਗੌਰਵ ਬਹਿਲ, ਦਾਨਿਸ਼ ਅਰੋੜਾ, ਦਿਵਾਂਸ਼ੂ ਬਹਿਲ, ਭਾਵਿਕਾ ਬਹਿਲ, ਮਨੀਸ਼ ਅਰੋੜਾ, ਪੰਕਜ ਅਰੋੜਾ, ਸ਼੍ਰੀਮਤੀ ਬਿਮਲਾ ਦੇਵੀ, ਸ਼੍ਰੀਮਤੀ ਰਜਨੀ ਬਹਿਲ, ਸ਼੍ਰੀਮਤੀ ਡਿੰਪਲ ਅਰੋੜਾ, ਸ਼੍ਰੀਮਤੀ ਸੋਨੀਆ ਅਰੋੜਾ ਸਣੇ ਵੱਡੀ ਗਿਣਤੀ ਵਿੱਚ ਭਗਤ ਜਨਾਂ ਨੇ ਹਾਜ਼ਰੀ ਭਰੀ ਅਤੇ ਭਗਤ ਜਨਾਂ ਵਿੱਚ ਪ੍ਰਸ਼ਾਦ ਵਰਤਾਇਆ ਗਿਆ।
ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਗੌਰਾ ਮਾਂ ਦੇ ਲਾਲ ਨੂੰ, ਸ਼ਿਵ ਜੀ ਦੇ ਬਾਲ ਨੂੰ, ਮਨਾਂ 'ਚ ਵਸਾਈਏ, ਛੱਡ ਜੱਗ ਦੇ ਖਿਆਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ, ਭੋਗ ਲੱਡੂਆਂ ਦਾ ਲਾ ਲਈਏ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ, ਭੋਗ ਲੱਡੂਆਂ ਦਾ ਲਾ ਲਈਏ। ਪੂਜੀਏ ਧਿਆਈਏ ਰੂਪ ਤੱਕੀਏ ਕਮਾਲ ਨੂੰ, ਮਨਾਂ 'ਚ ਵਸਾਈਏ, ਛੱਡ ਜੱਗ ਦੇ ਖਿਆਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਵਿਘਨ ਮਿਟਾ ਕੇ ਲਹਿਰਾਂ ਬਹਿਰਾਂ ਕਰ ਦੇਣਗੇ, ਕਹੇ ਸਰਜੀਵਨ ਸੱਤੇ ਖੈਰਾਂ ਕਰ ਦੇਣਗੇ, ਸੱਤੇ ਖੈਰਾਂ ਕਰ ਦੇਣਗੇ। ਫਿਰੋਜ਼ੀਆ ਧਿਆਈਏ ਕੱਢ ਦੇਣਗੇ ਜੰਜਾਲ ਨੂੰ, ਮਨਾਂ 'ਚ ਵਸਾਈਏ, ਛੱਡ ਜੱਗ ਦੇ ਖਿਆਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ, ਗੌਰਾ ਮਾਂ ਦੇ ਲਾਲ ਨੂੰ, ਸ਼ਿਵ ਜੀ ਦੇ ਬਾਲ ਨੂੰ, ਮਨਾਂ 'ਚ ਵਸਾਈਏ, ਛੱਡ ਜੱਗ।
ਗਣਪਤੀ ਬੱਪਾ ਮੋਰਿਆ, ਓਮ ਗਣ ਗਣਪਤੇ ਨਮः, ਸਿੱਧੀ ਵਿਨਾਇਕ ਨਮੋ ਨਮः, ਅਸ਼ਟ ਵਿਨਾਇਕ ਨਮੋ ਨਮः, ਗਣਪਤੀ ਬੱਪਾ ਮੋਰਿਆ। ਓਮ
ਗਣ ਗਣਪਤੇ ਨਮः,
ਸਿੱਧੀ ਵਿਨਾਇਕ ਨਮੋ ਨਮः, ਅਸ਼ਟ ਵਿਨਾਇਕ ਨਮੋ ਨਮः, ਗਣਪਤੀ ਬੱਪਾ ਮੋਰਿਆ। ਜੈ ਗਣੇਸ਼, ਜੈ ਗਣੇਸ਼,
ਜੈ ਗਣੇਸ਼ ਦੇਵਾ।
ਮਾਤਾ ਜਾਕੀ
ਪਾਰਵਤੀ ਪਿਤਾ ਮਹਾਦੇਵਾ।
ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ। ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਏਕ ਦੰਤ ਦਇਆਵੰਤ ਚਾਰ ਭੁਜਾਧਾਰੀ,
ਏਕ ਦੰਤ ਦਇਆਵੰਤ ਚਾਰ ਭੁਜਾਧਾਰੀ, ਮਾਥੇ ਸੰਦੂਰ ਸੋਹੇ ਮੂਸੇ ਕੀ ਸਵਾਰੀ, ਮਾਥੇ ਸੰਦੂਰ ਸੋਹੇ ਮੂਸੇ ਕੀ ਸਵਾਰੀ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ। ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ।
विठोबाचे राज या माणिक्या दिखवाली, विठोबाचे राज या माणिक्या दिखवाली। विष्णुदास नामा, विष्णुदास नामा, जीवे भावे ओ वाली, ओ जीवे भावे ओ वाली।
ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ, ਮੋਰਿਆ ਰੇ, ਮੰਗਲ ਮੂਰਤੀ ਮੋਰਿਆ, ਮੋਰਿਆ ਰੇ, ਬੱਪਾ ਮੋਰਿਆ ਰੇ, ਮੋਰਿਆ ਰੇ, ਬੱਪਾ ਮੋਰਿਆ। ਦੇਖੋ ਜੀ, ਗਣਪਤੀ ਮਹਾਰਾਜ ਮਹਾਰਾਸ਼ਟਰ ਦੇ ਵਿੱਚ ਸ਼ੁਰੂ ਹੋਏ ਸੀ। ਅਸੀਂ ਪਹਿਲੇ 12 ਸਾਲ ਉੱਥੇ ਰਹੇ ਹਾਂ। ਉੱਥੋਂ ਇੱਥੇ ਆ ਕੇ ਅੱਜ 15ਵੇਂ ਸਾਲ ਦੇ ਵਿੱਚ ਅਸੀਂ ਪ੍ਰਵੇਸ਼ ਕੀਤਾ ਹੈ। ਅੱਜ ਗਣਪਤੀ ਜੀ ਦਾ ਲਾਲ ਬਾਗ ਕੇ ਰਾਜਾ ਦਾ ਸਰੂਪ ਸਾਡੇ ਘਰ 'ਚ ਪ੍ਰਵੇਸ਼ ਕੀਤਾ ਗਿਆ ਹੈ। ਸਾਰੀ ਬਹਿਲ ਫੈਮਿਲੀ ਵੱਲੋਂ, ਅਰੋੜਾ ਫੈਮਿਲੀ ਵੱਲੋਂ, ਸਾਡੇ ਸ਼ਰਮਾ ਜੀ ਵੱਲੋਂ ਬੜੇ ਉਤਸ਼ਾਹਿਤ ਤਰੀਕੇ ਦੇ ਨਾਲ ਗੁਰੂ ਨਾਨਕ ਨਗਰ ਮੇਨ ਬਾਜ਼ਾਰ ਚੌਂਕ ਦੇ ਵਿੱਚ ਸਾਡੇ ਰਿਹਾਇਸ਼ ਦੇ ਵਿੱਚ ਰੱਖਿਆ ਗਿਆ ਹੈ। ਤੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ, ਬਟਾਲਾ ਰੋਡ, ਮਜੀਠਾ ਰੋਡ, ਵਿਜੇ ਨਗਰ ਦੇ ਸਾਰੇ ਇਲਾਕਾ ਵਾਸੀਆਂ ਨੂੰ ਅੱਜ ਦੇ ਗਣੇਸ਼ ਚਤੁਰਥੀ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਵਾਂ ਤੇ ਆਸ ਕਰਦਾ ਵਾਂ ਸਾਰੇ ਲੋਕ ਹਰ ਸਾਲ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਹਿੱਸਾ ਲੈਣ, ਗਣਪਤੀ ਮਹਾਰਾਜ ਦਾ ਆਸ਼ੀਰਵਾਦ ਸਾਰਿਆਂ ਉੱਤੇ ਬਣੇ ਰਹੇ, ਬਣਾ ਕੇ ਰੱਖਣ। ਗਣਪਤੀ ਮਹਾਰਾਜ ਵੈਸੇ ਸਿੱਧੀ ਵਿਨਾਇਕ ਇਹਨਾਂ ਨੂੰ ਕਿਹਾ ਜਾਂਦਾ ਹੈ, ਵਿਘਨ ਹਰਤਾ ਹੈ, ਸਾਰੇ ਦੇ ਵਿਘਨ ਦੂਰ ਕਰਨ। ਜੈ ਸ਼੍ਰੀ ਗਣੇਸ਼ਾਏ ਨਮः। ਅਸੀਂ ਜੀ ਅੱਜ 7 ਤਰੀਕ ਨੂੰ ਸਥਾਪਨਾ ਕੀਤੀ ਗਈ ਸਵੇਰੇ। ਹੁਣ 14 ਤਰੀਕ ਨੂੰ ਅਸੀਂ ਘਰ ਵਿੱਚ ਕੀਰਤਨ ਕਰਾਂਗੇ ਤੇ ਉਸ ਤੋਂ ਬਾਅਦ 17 ਤਰੀਕ ਨੂੰ 10ਵੇਂ ਦਿਨ ਅਸੀਂ ਵਿਸਰਜਨ ਕਰਾਂਗੇ। 10 ਦਿਨ ਵਾਸਤੇ ਅਸੀਂ ਘਰ ਦੇ ਵਿੱਚ ਵਿਰਾਜਮਾਨ ਕੀਤੇ ਗਣਪਤੀ ਜੀ।
ਅੱਜ ਬਹਿਲ ਪਰਿਵਾਰ ਵੱਲੋਂ ਜੋ ਗਣਪਤੀ ਉਤਸਵ ਮਨਾਇਆ ਗਿਆ, ਅਸੀਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਇਹ ਬੜੇ ਪਿਆਰ ਨਾਲ ਤੇ ਬੜੇ ਮਤਲਬ ਰੀਝ ਨਾਲ ਕਰਦੇ ਆ ਪ੍ਰੋਗਰਾਮ।
ਹਰ ਸਾਲ ਕਰਦੇ ਜੀ ਇਹ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਹਨਾਂ ਨੂੰ।
ਅੱਜ ਸਾਡੇ ਘਰ ਬਹਿਲ ਪਰਿਵਾਰ ਵੱਲੋਂ ਮੂਰਤੀ ਸਥਾਪਨਾ ਕੀਤੀ ਗਈ ਹੈ। ਹਰ ਸਾਲ ਦੀ ਤਰ੍ਹਾਂ ਅੱਜ 15ਵੇਂ ਸਾਲ ਦੇ ਵਿੱਚ ਸਾਡੇ ਗਣਪਤੀ ਜੀ ਸਾਡੇ ਘਰ ਵਿਰਾਜਮਾਨ ਹੋਏ ਹੈ ਤੇ ਅਸੀਂ ਸਾਰੇ ਸਮੂਹ ਇਲਾਕਾ ਵਾਸੀਆਂ ਨੂੰ, ਇੱਥੇ ਜਿਹੜੇ ਯੁਵਾ ਦਲ ਦੇ ਪ੍ਰਧਾਨ ਮਿਸਟਰ ਵਿਨੋਦ ਸ਼ਰਮਾ ਜੀ ਨੂੰ, ਸਾਰਿਆਂ ਦੇ ਸਹਿ ਦੇ ਨਾਲ ਕਿ ਸਾਡੇ ਇੱਥੇ ਵਿਰਾਜਮਾਨ ਕਰਵਾਏ ਗਏ ਗਣਪਤੀ ਜੀ। 10 ਦਿਨਾਂ ਵਾਸਤੇ ਗਣਪਤੀ ਜੀ ਸਾਡੇ ਤੇ ਵਿਰਾਜਮਾਨ ਹੁੰਦੇ ਹਰ ਸਾਲ ਦੀ ਤਰ੍ਹਾਂ। ਇਸ ਸਾਲ ਵੀ ਅੱਜ ਮੂਰਤੀ ਸਥਾਪਨਾ ਕੀਤੀ ਗਈ ਹੈ। 14 ਤਰੀਕ ਨੂੰ ਇੱਥੇ ਕ੍ਰਿਸ਼ਨਾਪੁਰੀ ਜੀ ਇੱਥੇ ਸੰਕੀਰਤਨ ਕਰਨਗੇ, ਆਪਣੀ ਮਧੁਰ ਆਵਾਜ਼ ਦੇ ਨਾਲ ਇੱਥੇ ਪੂਰੀ ਰੌਣਕਾਂ ਲਾਉਣਗੇ ਹਰ ਸਾਲ ਦੀ ਤਰ੍ਹਾਂ। ਤੇ 17 ਤਰੀਕ ਨੂੰ ਅਸੀਂ ਜੰਡਿਆਲਾ ਨਹਿਰ ਦੇ ਵਿੱਚ ਗਣਪਤੀ ਜੀ ਦਾ ਵਿਸਰਜਨ ਕੀਤਾ ਜਾਏਗਾ। ਤੇ ਪੂਰੇ ਪਰਿਵਾਰ ਵੱਲੋਂ, ਸਾਰੇ ਸਮੂਹ ਇਲਾਕਾ ਵਾਸੀਆਂ ਵੱਲੋਂ ਗਣਪਤੀ ਜੀ ਦੇ ਗਣੇਸ਼ ਚਤੁਰਥੀ ਤੇ ਬਹੁਤ ਬਹੁਤ ਵਧਾਈਆਂ ਹੋਣ ਸਾਰਿਆਂ ਨੂੰ।